ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਕਰੇਪ ਦੇ ਵਿੱਚ ਸੂਟ ਲੈ ਕੇ ਆਏ ਤੇ ਵਰਕ ਦੇ ਵਿੱਚ ਸੂਟ ਹੋਣਗੇ। ਬਹੁਤ ਸੋਹਣੇ ਪਾਰਟੀ ਵੀਅਰ ਕਲੈਕਸ਼ਨ ਹੈ ਜੀ ਅੱਜ ਦੀ ਸਾਰੀ, ਤੇ ਪੈਂਤੀ ਸੌ ਪ੍ਰਾਈਸ ਹੈ, ਪੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਆਪਣੇ। ਬੜੇ ਸੋਹਣੇ ਕਲਰ ਹੈ, ਬਹੁਤ ਪਿਆਰੇ, ਨਾਲ ਪਲੇਨ ਬਾਟਮਸ ਦੇ ਨਾਲ ਪੈਂਤੀ ਸੌ ਪ੍ਰਾਈਸ ਦੇ ਨਾਲ ਇਸ ਦੇ ਸਾਰੇ ਸੂਟ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸੇ ਇਹ ਨੰਬਰ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹੀ ਨੰਬਰ ਇਹੀ ਨੰਬਰ ਜਿਹੜਾ ਮੈਂ ਤੁਹਾਨੂੰ ਦੱਸਿਆ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਆਨਲਾਈਨ ਤੁਸੀਂ ਜਿਹੜੇ ਮਰਜ਼ੀ ਮੈਥਡ ਨਾਲ Google Pay, Paytm, account transfer, ਜਿਵੇਂ ਮਰਜ਼ੀ, ਫੋਨ ਪੇ, ਤੁਸੀਂ ਮੈਨੂੰ ਪੇਮੈਂਟ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ, ਕਿਉਂਕਿ ਹਰ ਰੋਜ਼ ਨਵੇਂ ਤੋਂ ਨਵੇਂ ਕਲੈਕਸ਼ਨ ਲੈ ਕੇ ਆਉਂਦੇ ਆ, ਪ੍ਰਾਈਸ ਹਰੇਕ ਸੂਟ ਦਾ ਨਾਲ ਦੱਸਦੇ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੇਪ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਕਲਰ, ਤੇ ਇਹ ਫਰੰਟ ਪੱਲਾ ਆ ਗਿਆ ਸ਼ਰਟ ਦਾ। ਦੇਖੋ ਕਿੰਨਾ ਪਿਆਰਾ ਪਿਸਤਾ ਜਿਹੇ ਕਲਰ ਦੇ ਵਿੱਚ ਹੈਗੀ ਆਪਣੀ ਸ਼ਰਟ, ਤੇ ਇਹ ਬਾਟਮ ਹੈ ਜੀ ਨਾਲ ਗ੍ਰੀਨ, ਬਹੁਤ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੁੰਦਾ, ਬਹੁਤ ਪਿਆਰੇ ਕਲਰ, ਬੜੇ ਪਿਆਰੇ। ਤੇ ਨਾਲ ਹੈਗਾ ਸਾਰਾ ਹੈਂਡ ਵਰਕ। ਇਹ ਦੇਖੋ, ਸਾਰਾ ਹੈਂਡ ਵਰਕ ਹੋਇਆ, ਇਹ ਸਾਰਾ ਵਰਕ ਹੋਇਆ, ਮਿਰਰ ਵਰਕ, ਹੈਂਡ ਵਰਕ। ਇਹ ਦੇਖੋ, ਸਾਰਾ ਪੱਤੀਆਂ ਭਰੀਆਂ ਹੋਈਆਂ ਤੇ ਘੇਰੇ ਤੇ ਵਰਕ ਹੈ। ਇੱਕ ਇੱਕ ਸੂਟ ਮੈਂ ਚੰਗੀ ਤਰ੍ਹਾਂ ਐਕਸਪਲੇਨ ਕਰ ਦਿਆ ਕਰਨਾ, ਉਹਨਾਂ ਦੇ ਨਾਲ ਦੇ ਫਿਰ ਆਪਾਂ ਸੂਟ ਕਲਰ ਤੁਹਾਨੂੰ ਦਿਖਾ ਦਿਆ ਕਰਨੇ। ਇਹ ਫਰੰਟ ਪੱਲਾ ਆ ਗਿਆ ਤੇ ਇੱਥੇ ਤੋਂ ਆ ਗਿਆ ਇਹ ਬੈਕ ਪੱਲਾ, ਸੇਮ ਇਹ ਬੈਕ ਤੇ ਆ ਜਾਣਾ। ਇਹ ਬੈਕ ਪੱਲਾ ਆ ਗਿਆ, ਸਾਈਡ ਤੋਂ ਸਲੀਵਸ ਆ ਜਾਣੀ ਹੈ ਜੀ ਇਹ ਜਿਹੜੀ ਦਿੱਤੀਆਂ ਹੋਈਆਂ। ਤੇ ਨਾਲ ਹੈਗੀ ਹੈ ਗ੍ਰੀਨ ਕਲਰ ਦੀ ਬਾਟਮ। ਕੰਟਰਾਸਟ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਕੰਟਰਾਸਟ, ਹੈਂਡ ਵਰਕ ਹੋਇਆ ਬੜਾ ਪਿਆਰਾ ਸੂਟ ਤੇ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦੁਪੱਟੇ ਦੇ ਨਾਲ ਬਹੁਤ ਪਿਆਰਾ ਦੁਪੱਟਾ, ਪੂਰਾ ਖੁੱਲਾ ਦੁਪੱਟਾ, ਕਰੇਪ ਦਾ ਸੂਟ ਵਿਦ ਵਰਕ। ਇਹ ਦੇਖੋ ਕਿੰਨਾ ਪਿਆਰਾ ਸੂਟ। ਪ੍ਰਾਈਸ ਹੈਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ ਹੁਣ। ਇਹਦੇ ਵਿੱਚ ਹੈਗਾ ਦੇਖੋ, ਜਿਵੇਂ ਇਹ ਲਾਈਟ ਪਿਸਤਾ ਤੇ ਗ੍ਰੀਨ ਦਾ ਕੰਟਰਾਸਟ ਸੀਗਾ, ਇਹ ਹੈਗਾ ਐਵੇਂ ਗੋਲਡਨ ਤੇ ਯੈਲੋ ਦਾ ਕੰਟਰਾਸਟ, ਗੋਲਡਨ ਤੇ ਯੈਲੋ ਦਾ ਕੰਟਰਾਸਟ।
ਬਹੁਤ ਪਿਆਰਾ ਸੂਟ ਹੈ, ਸਾਰਾ ਹੈਂਡ ਵਰਕ, ਘੇਰੇ ਤੇ ਸੇਮ ਜਿਵੇਂ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾਇਆ, ਵਰਕ ਸੇਮ ਹੈ ਜੀ, ਉਵੇਂ ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ। ਕਰੇਪ ਦੇ ਵਿੱਚ ਸੂਟ ਹੈ, ਯੈਲੋ ਬਾਟਮ ਹੈ ਜੀ ਇਹ ਵਾਲੇ ਸੂਟ ਦੀ, ਇਹ ਵਾਲੀ ਬ੍ਰਾਈਟ ਯੈਲੋ, ਤੇ ਨਾਲ ਹੈਗਾ ਬੜਾ ਪਿਆਰਾ ਇਹ ਦੇਖੋ ਦੁਪੱਟਾ, ਚਨੌਨ ਦਾ ਦੁਪੱਟਾ ਪੂਰਾ ਖੁੱਲਾ, ਮੈਂ ਤੁਹਾਨੂੰ ਦਿਖਾਤਾ ਸੀਗਾ ਪੂਰਾ, ਕਿਉਂਕਿ ਜਿਹੜੇ ਕਰੇਪ ਦੇ ਸੂਟ ਹੁੰਦੇ ਥੋੜਾ ਤਿਲਕਣਾ ਤਿਲਕਦਾ ਜੀ ਜੇ ਕਾਊਂਟਰ ਤੋਂ, ਫਿਰ ਥੋੜਾ ਔਖਾ ਹੁੰਦਾ ਵੀ ਸੂਟ ਰੱਖਣਾ। ਇਹ ਦੇਖੋ ਬੜਾ ਪਿਆਰਾ ਗਾਜਰੀ ਕਲਰ, ਬਹੁਤ ਪਿਆਰਾ ਗਾਜਰੀ ਕਲਰ, ਉਵੇਂ ਘੇਰੇ ਤੇ ਵਰਕ ਹੈ ਸਾਰਾ, ਸਾਰਾ ਹੈਂਡ ਵਰਕ ਹੋਇਆ ਘੇਰੇ ਤੇ ਵਿੱਚ ਸਾਰਾ। ਇਹ ਇਹ ਗਾਜਰੀ ਕਲਰ ਦੇ ਵਿੱਚ ਹੈ, ਬੜਾ ਸੋਹਣਾ। ਇਹ ਦੇਖੋ ਕੰਟਰਾਸਟ ਬਹੁਤ ਪਿਆਰਾ ਕਰੇਪ ਦਾ ਸੂਟ। ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਹੈ ਜੀ ਕਰੇਪ ਦੇ ਸੂਟਾਂ ਨਾਲ ਹਮੇਸ਼ਾ ਤਿੰਨ ਮੀਟਰ ਦੀਆਂ ਹੀ ਹੁੰਦੀਆਂ, ਤੇ ਨਾਲ ਹੈਗਾ ਗਾਜਰੀ ਕਲਰ ਦਾ ਉਵੇਂ ਚਨੌਨ ਦਾ ਦੁਪੱਟਾ। ਇਹ ਤਿੰਨ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ, ਬੜਾ ਪਿਆਰਾ ਮੋਰ ਪੰਖੀ ਕਲਰ, ਮੋਰ ਪੰਖੀ ਵੀ ਨਹੀਂ, ਫਰੋਜ਼ੀ ਜੀ ਟੋਨ ਤੇ ਹੈਗਾ ਸੂਟ ਇਹ ਆਪਣਾ। ਸਾਰੇ ਤੇ ਹੈਂਡ ਵਰਕ, ਉੱਪਰੋਂ ਨੈਕ ਤੋਂ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਇਹ ਸਾਰਾ ਵਰਕ ਕੀਤਾ ਹੋਇਆ, ਹੈਂਡ ਵਰਕ ਵਿੱਚ ਮਿਰਰ ਵਰਕ ਹੈ। ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਇਸ ਦੇ ਨਾਲ ਸੇਮ ਕਲਰ ਦੀ ਫਰੋਜ਼ੀ ਬਾਟਮ ਨਾਲ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਇੱਕ ਦੁਪੱਟਾ ਮੈਂ ਪੂਰਾ ਖੋਲ ਕੇ ਦਿਖਾ ਦੇਣਾ, ਇਹਦੇ ਨਾਲ ਦਾ ਫਿਰ ਦੂਜਾ ਨਹੀਂ ਖੋਲਾਂਗੇ ਆਪਾਂ, ਪੂਰਾ ਖੁੱਲਾ ਦੁਪੱਟਾ। ਸੂਟ ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹ ਵਾਲੇ ਸੂਟ ਦਾ। ਪ੍ਰਾਈਸ ਹੈਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਹੈ ਜੀ। ਇਹਦੇ ਵਿੱਚ ਸੇਮ ਦੇ ਵਿੱਚ ਨੈਕਸਟ ਸੂਟ, ਸੇਮ ਡਿਜ਼ਾਈਨ ਹੈ, ਇਹ ਦੇਖੋ ਕਿੰਨਾ ਪਿਆਰਾ ਕਲਰ ਹੈ, ਰੈੱਡ ਜੀ ਬਾਟਮ ਹੈ ਜੀ, ਨਾਲ ਸਾਰਾ ਵਰਕ, ਬਹੁਤ ਪਿਆਰਾ ਵਰਕ ਕੀਤਾ ਹੋਇਆ ਸੂਟ ਤੇ, ਸਾਰਾ ਹੈਂਡ ਵਰਕ ਹੈ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਪੂਰਾ ਦੁਪੱਟਾ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ ਦੂਜੇ ਸੂਟ ਦਾ, ਸੇਮ ਉਵੇਂ ਹੀ ਦੁਪੱਟਾ ਜੀ ਨਾਲ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਬੜਾ ਪਿਆਰਾ ਪਰਪਲ ਕਲਰ, ਡਿਜ਼ਾਈਨ ਸੇਮ ਹੈ। ਪਹਿਲਾਂ ਮੈਂ ਤੁਹਾਨੂੰ ਫਰੋਜ਼ੀ ਦਿਖਾਇਆ, ਫਿਰ ਰੈੱਡ ਕਲਰ ਵਿੱਚ ਦਿਖਾਇਆ ਤੇ ਹੁਣ ਹੈਗਾ ਬੜਾ ਸੋਹਣਾ ਪਿਆਜੀ ਪਰਪਲ ਜਿਹਾ ਕਲਰ ਹੈ, ਸਾਰਾ ਟੋਟਲੀ ਸਾਰਾ ਹੈਂਡ ਵਰਕ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਪ੍ਰਾਈਸ ਹੈਗਾ ਪੈਂਤੀ ਸੌ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦਿਖਾਏ ਪੈਂਤੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਗ੍ਰੇ ਕਲਰ ਦੇ ਵਿੱਚ ਬੜਾ ਪਿਆਰਾ ਪ੍ਰਿੰਟ ਹੈ। ਇਹ ਇਹਦੀ ਤਿੰਨ ਮੀਟਰ ਦੀ ਹੈ ਜੀ ਸ਼ਰਟ, ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਨੈਕ ਤੇ ਆ ਗਿਆ ਵਰਕ, ਬਹੁਤ ਸੋਹਣਾ ਸਾਰਾ ਹੈਂਡ ਵਰਕ ਕੀਤਾ ਹੋਇਆ। ਨੈਕ ਤੇ ਵਰਕ ਤੇ ਉੱਪਰ ਨੀਚੇ ਘੇਰੇ ਤੱਕ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ। ਬਹੁਤ ਪਿਆਰੇ ਸੂਟ ਹੈ, ਤੁਸੀਂ ਵਧੀਆ ਕਿਸੇ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ। ਗ੍ਰੇ ਕਲਰ ਦੀ ਉਹ ਬਾਟਮ ਹੈ ਜੀ ਨਾਲ ਇਹਦੇ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰੇ ਖੁੱਲੇ ਦੁਪੱਟੇ ਚਨੌਨ ਦੇ। ਕਿੰਨਾ ਪਿਆਰਾ ਗ੍ਰੇਸਫੁਲ ਦੁਪੱਟਾ। ਪ੍ਰਾਈਸ ਸੇਮ ਰਹਿਣਾ ਸਾਰੇ ਸੂਟਾਂ ਦਾ, ਪੈਂਤੀ ਸੌ ਪ੍ਰਾਈਸ ਰਹਿਣਾ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ। ਠੀਕ ਹੈ, ਤੇ ਟੇਢਾ ਕਰਕੇ ਦੱਸ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬੜਾ ਪਿਆਰਾ ਪਿੰਕ ਕਲਰ, ਸੇਮ ਡਿਜ਼ਾਈਨ ਦੇ ਵਿੱਚ ਪਿੰਕ ਕਲਰ, ਬਹੁਤ ਪਿਆਰਾ ਵਰਕ ਹੈ। ਸੇਮ ਗ੍ਰੇ ਦੇ ਨਾਲ ਦਾ ਜੀ ਇਹ ਵਾਲਾ ਸੂਟ ਜਿਹੜਾ ਮੈਂ ਤੁਹਾਨੂੰ ਗ੍ਰੇ ਦਿਖਾਇਆ, ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਸਾਰੇ ਬਹੁਤ ਪਿਆਰੇ ਸੂਟ ਹੈ ਜੀ, ਵਰਕ ਹੈਂਡ ਵਰਕ ਹੋਇਆ ਸਾਰਿਆਂ ਤੇ। ਤਿੰਨ ਮੀਟਰ ਦੀ ਸ਼ਰਟ ਹੈ ਜੀ, ਤਿੰਨ ਮੀਟਰ ਦੀ ਬਾਟਮ। ਇਹ ਵਾਲੇ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਹੀ ਹਾਂ ਇਹਨਾਂ ਦੇ ਨਾਲ ਇਹ ਪੂਰਾ ਸੂਟ ਅਟੈਚ ਹੋਇਆ ਵਾ ਹੁੰਦਾ, ਤਾਂ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ। ਇਹ ਦੇਖੋ, ਫਰੰਟ ਤੋਂ ਨੀਚੇ ਤੱਕ ਹੈਵੀ ਵਰਕ ਹੈ ਜੀ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਸਾਰਾ ਹੈਂਡ ਵਰਕ ਹੋਇਆ। ਇਸ ਦੀ ਸੇਮ ਕਲਰ ਦੀ ਨਾਲ ਦੀ ਬਾਟਮ ਤੇ ਨਾਲ ਚਨੌਨ ਦਾ ਦੁਪੱਟਾ, ਬੜਾ ਸੋਹਣਾ ਦੁਪੱਟਾ। ਪ੍ਰਾਈਸ ਰਹਿਣਾ ਪੈਂਤੀ ਸੌ। ਇਹ ਸੇਮ ਦੇ ਵਿੱਚ ਹੈਗਾ ਇੱਕ ਇਹ ਵਾਲਾ ਕਲਰ, ਗੋਲਡਨ ਜਿਹਾ ਕਲਰ ਹੈ। ਸੇਮ ਦੇ ਵਿੱਚ ਹੈ ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ ਸੂਟ, ਸੇਮ ਵਰਕ ਤੇ ਨਾਲ ਦੁਪੱਟਾ। ਪ੍ਰਾਈਸ ਰਹਿਣਾ ਪੈਂਤੀ ਸੌ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜੀ ਸੋਹਣੀ ਇਹ ਕਰੇਪ ਦੇ ਹੀ ਸੂਟ ਹੈ ਜੀ, ਪ੍ਰਾਈਸ ਵੀ ਸੇਮ ਰਹਿਣਾ। ਬੜਾ ਸੋਹਣਾ ਕੌਡੀਆਂ ਵਾਲੀ ਲੇਸ ਲੱਗੀ ਹੋਈ ਹੈ ਜੀ ਸੂਟ ਨੂੰ, ਸ਼ਰਟ ਦੇ ਪੱਲੇ ਨੂੰ ਤੇ ਦੁਪੱਟੇ ਨੂੰ। ਇਹ ਦੇਖੋ, ਕਰੇਪ ਦੀ ਸ਼ਰਟ, ਸਾਰਾ ਵਰਕ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਜੀ, ਸਾਰਾ ਹੈਂਡ ਵਰਕ ਬਹੁਤ ਪਿਆਰਾ। ਤੇ ਘੇਰੇ ਤੇ ਇਹ ਵਾਲੀ ਲੇਸ ਲੱਗੀ ਹੋਈ ਹੈ, ਬੜੀ ਪਿਆਰੀ ਕੌਡੀਆਂ ਵਾਲੀ ਲੇਸ ਲੱਗੀ ਹੋਈ ਹੈ। ਇਹੀ ਲੇਸ ਆਪਣੇ ਦੁਪੱਟੇ ਨੂੰ ਵੀ ਹੈ। ਇਹ ਸ਼ਰਟ ਹੋ ਗਈ, ਇਹ ਵੀ ਮੈਂ ਇੱਕ ਸੂਟ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੀ ਆ। ਤੇ ਨਾਲ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਪਲੇਨ ਤੇ ਨਾਲ ਹੈਗਾ ਇਹ ਦੇਖੋ ਦੁਪੱਟਾ, ਦੁਪੱਟੇ ਦੇ ਪੱਲਿਆਂ ਤੇ ਚਨੌਨ ਦਾ ਹੀ ਦੁਪੱਟਾ ਹੈ ਜੀ, ਦੁਪੱਟੇ ਦੇ ਪੱਲਿਆਂ ਤੇ ਸੇਮ ਇਹ ਲੇਸ ਲੱਗੀ ਹੋਈ ਹੈ। ਇਹ ਲੇਸ ਤੁਸੀਂ ਰਿਮੂਵ ਕਰਨੀ ਹੈ, ਰਿਮੂਵ ਕਰ ਸਕਦੇ ਹੋ, ਰੱਖਣੀ ਹੈ ਤਾਂ ਵੀ ਰੱਖ ਸਕਦੇ ਹੋ, ਕਿਉਂਕਿ ਅੱਛੀ ਲੱਗ ਰਹੀ ਹੈ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ। ਇਹਦੇ ਵਿੱਚ ਹੈਗਾ ਗ੍ਰੇ ਕਲਰ, ਸੇਮ ਦੇ ਵਿੱਚ ਗ੍ਰੇ ਕਲਰ ਹੈ, ਸੇਮ ਦੇ ਵਿੱਚ ਸਾਰਾ ਹੈਂਡ ਵਰਕ ਹੋਇਆ, ਨਾਲ ਦੁਪੱਟਾ ਕਿੰਨਾ ਪਿਆਰਾ, ਦੁਪੱਟੇ ਤੇ ਬੜੀ ਪਿਆਰੀ ਇਹ ਕੌਡੀਆਂ ਵਾਲੀ ਲੇਸ। ਨੈਕਸਟ ਹੈਗਾ mustard colour, golden mustard colour ਹੈ, ਸਾਰਾ ਹੈਂਡ ਵਰਕ।
ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਇਹ ਇੱਕ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ, ਪ੍ਰਾਈਸ ਸੇਮ ਰਹਿਣਾ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਬਦਾਮੀ ਕਲਰ ਹੈ, ਕਰੇਪ ਦੇ ਹੀ ਹੈਗੇ ਆ ਸਾਰੇ ਸੂਟ ਅੱਜ ਦੇ। ਸਾਰਾ ਹੈਂਡ ਵਰਕ, ਬਹੁਤ ਸੋਹਣਾ ਵਰਕ ਹੈ, ਪ੍ਰਿੰਟ ਬੜਾ ਪਿਆਰਾ, ਨਾਲ ਸੇਮ ਬਾਟਮ ਤਿੰਨ ਮੀਟਰ ਦੀ ਕਰੇਪ ਦੀ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨੀ ਪਿਆਰੀ ਪੱਲਿਆਂ ਤੇ ਲੇਸ ਲੱਗੀ ਹੋਈ ਹੈ ਤੇ ਚਨੌਨ ਦਾ ਦੁਪੱਟਾ। ਪ੍ਰਾਈਸ ਹੈਗਾ ਪੈਂਤੀ ਸੌ। ਇਹਦੇ ਮੈਂ ਤੁਹਾਨੂੰ ਹੁਣ ਕਲਰ ਦਿਖਾਣੀ ਹੈ। ਬੜਾ ਸੋਹਣਾ ਗ੍ਰੀਨ ਜੀ ਟੋਨ ਤੇ ਹੈ ਕਲਰ, ਸੇਮ ਦੇ ਵਿੱਚ ਬਾਟਮ ਤੇ ਨਾਲ ਦੁਪੱਟਾ। ਨੈਕਸਟ ਕਲਰ ਬੜਾ ਸੋਹਣਾ ਪਿਸਤਾ ਜਿਹਾ ਕਲਰ ਹੈ, ਬਾਟਮ ਤੇ ਹੈਗਾ ਇਸ ਦਾ ਦੁਪੱਟਾ। ਪ੍ਰਾਈਸ ਹੈਗਾ ਪੈਂਤੀ ਸੌ, ਪੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਕਰੇਪ ਦੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.